ਦੇ ਮੰਤਰੀ ਹਰਪਾਲ ਚੀਮਾ ਦੇ ਨਾਲ ਖਾਸ ਗੱਲਬਾਤ ਹੋਈ ਹੈ। ਪੰਜਾਬ ਦੇ ਵਿੱਚ ਆਪ 13-0 ਤੇ ਚੋਣ ਲੜ ਰਹੇ ਨੇ ਚੀਮਾ ਤੇ 13 ਤੋਂ 13 ਸੀਟਾਂ ਜਿੱਤੇਗੀ ਆਮ ਆਦਮੀ ਪਾਰਟੀ, ਇਹ ਚੀਮਾ ਦੇ ਵੱਲੋਂ ਕਿਹਾ ਗਿਆ ਹੈ। ਅਸੀਂ ਪੰਜਾਬ ਦੇ ਵਿੱਚ ਲੋਕਾਂ ਦੇ ਲਈ ਕੰਮ ਕੀਤਾ ਹੈ, ਹਰਪਾਲ ਚੀਮਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ।
पंजाब में आम आदमी पार्टी अभी तक 9 उम्मीदवार के नाम ऐलान कर चुकी है और क्या तैयारी पार्टी की फिलहाल चल रही है, इस पर बातचीत करने के लिए वित्त मंत्री हरपाल चीमा मेरे साथ हैं। बहुत बहुत स्वागत है चीमा साहब आपका। सर, ये बताइए कि जो तैयारी है पार्टी की वो किस दिशा में चल रही है? आपके रिपोर्ट कार्ड पे, सरकार के रिपोर्ट कार्ड के आधार पर चल रही है या फिर जो पिछली सरकारें हैं उनके जो कामकाज थे, जिनमें अक्सर आम आदमी पार्टी की सरकार जो है वो बताती होती है कि यहाँ यहाँ पे कमियां रही, उन कमियों को लेकर अब जो है वो जनता के बीच में जाएंगे आप?
ਦੇਖੋ, ਪੰਜਾਬ ਦੇ ਲੋਕਾਂ ਨੇ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਸੀਗੀਆਂ ਉਹਨਾਂ ਦੀਆਂ ਕਮੀਆਂ ਨੂੰ ਦੇਖਦੇ ਹੋਏ, ਉਹਨਾਂ ਦੇ ਨਕਾਰਾਤਮਕ ਏਜੰਡੇ ਨੂੰ ਦੇਖਦੇ ਹੋਏ ਉਹਨਾਂ ਨੂੰ ਰਿਜੈਕਟ ਕੀਤਾ, ਉਹਨਾਂ ਨੂੰ ਰੱਦ ਕੀਤਾ। ਵੱਡੇ ਵੱਡੇ ਮਹਾਰਥੀ ਜਿਹੜੇ 9 ਵਾਰ ਜਿੱਤਿਆ, 8 ਵਾਰ ਜਿੱਤਿਆ, ਉਹ ਛੋਟੇ ਛੋਟੇ ਬੰਦਿਆਂ ਨੇ, ਨਵੇਂ ਘਰਾਂ ਦੇ ਮੁੰਡੇ ਕੁੜੀਆਂ ਨੇ ਹਰਾਏ। ਪੰਜਾਬ ਦੀ ਅਸੈਂਬਲੀ 'ਚ 92 ਵਿਧਾਇਕ ਇਸੇ ਲਈ ਆਮ ਆਦਮੀ ਪਾਰਟੀ ਦੇ ਚੁਣ ਕੇ ਆਏ। ਸਾਡਾ ਏਜੰਡਾ ਕੀ? ਸਾਡਾ ਏਜੰਡਾ ਪੋਜ਼ਿਟਿਵ ਆ। ਅਸੀਂ ਨਕਾਰਾਤਮਕ ਰਾਜਨੀਤੀ ਨਹੀਂ ਕਰਦੇ, ਅਸੀਂ ਪੋਜ਼ਿਟਿਵ ਰਾਜਨੀਤੀ ਕਰਦੇ ਹਾਂ। ਅਸੀਂ ਕਹਿੰਦੇ ਕਿ ਪੰਜਾਬ ਦੇ ਅੰਦਰ ਕੀ ਕੀ ਹੋਇਆ, 2 ਸਾਲਾਂ 'ਚ ਪੰਜਾਬ ਦਾ ਕੀ ਬਦਲਿਆ, ਆਉਣ ਵਾਲੇ 3 ਸਾਲਾਂ 'ਚ ਕੀ ਬਦਲੂਗਾ, ਪੰਜਾਬ ਕਿਸ ਦਿਸ਼ਾ ਨੂੰ ਜਾ ਰਿਹਾ, ਉਸ ਗੱਲ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂਗੇ। 2 ਸਾਲਾਂ 'ਚ ਅਸੀਂ ਜਿਹੜੇ ਜਿਹੜੇ ਕੰਮ ਕੀਤੇ ਨੇਗੇ, ਪਹਿਲੀ ਪਾਰਟੀ ਆ, ਪਹਿਲੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਕਿ 2 ਸਾਲਾਂ 'ਚ ਅਸੀਂ 90% ਉੱਪਰ ਜਿਹੜੇ ਉੱਪਰ ਤੋਂ ਲੋਕ ਨੇਗੇ ਉਹਨਾਂ ਦੇ ਘਰਾਂ ਦਾ ਬਿੱਲ, ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈਗਾ। ਪੰਜਾਬ ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇਗੇ, ਲਗਾਤਾਰ ਖੁੱਲ ਚੁੱਕੇ ਨੇ। ਅੱਜ ਪੰਜਾਬ ਦੇ ਸਕੂਲ ਆਫ ਐਮੀਨੈਂਸ ਦਾਖਲਾ ਲੈਣ ਲਈ ਪ੍ਰੀਖਿਆ, ਮੁਕਾਬਲੇ ਦੀ ਪ੍ਰੀਖਿਆ ਹੋ ਰਹੀ ਹੈ। ਯਾਨੀ ਕਿ ਅਰਜ਼ੀਆਂ ਇੰਨੀਆਂ ਆ ਗਈਆਂ, ਸਾਡੇ ਕੋਲ ਸੀਟਾਂ ਕੱਢਣੇ, ਅਸੀਂ ਮੁਕਾਬਲੇ ਦੀ ਪ੍ਰੀਖਿਆ ਕਰਵਾ ਰਹੇ ਹਾਂ ਉੱਥੇ, ਤਾਂ ਕਿ ਉੱਥੇ ਬੱਚੇ ਅੱਛੀ ਤਾਲੀਮ, ਅੱਛੀ ਵਿੱਦਿਆ ਜਿਹੜੀ ਆ ਉਹ ਹਾਸਲ ਕਰ ਸਕਣ। ਇਹ ਸਾਡਾ ਪੋਜ਼ਿਟਿਵ ਏਜੰਡਾ ਹੈਗਾ। ਪੰਜਾਬ 'ਚ ਸਿਹਤ ਸਹੂਲਤਾਂ, ਮੁਹੱਲਾ ਕਲੀਨਿਕ ਖੁੱਲ ਚੁੱਕੇ ਨੇਗੇ, ਜਿੱਥੇ ਲਗਭਗ 1 ਕਰੋੜ ਤੋਂ ਉੱਪਰ ਲੋਕਾਂ ਦਾ ਇਲਾਜ ਜਿਹੜਾ ਉਹ ਮੁਫਤ ਹੋ ਚੁੱਕਿਆ ਹੈਗਾ। ਪਹਿਲੀ ਵਾਰ ਆ ਕਿ ਪੰਜਾਬ ਦੇ ਜਿਹੜੇ ਟੋਲ ਪਲਾਜ਼ੇ ਸੀਗੇ ਉਹ ਅਸੀਂ ਟੋਲ ਮੁਕਤ ਕੀਤੇ ਨੇਗੇ ਔਰ ਸੜਕਾਂ ਫ੍ਰੀ ਹੋਈਆਂ ਨੇਗੀਆਂ। ਅੱਜ ਪੰਜਾਬ ਦੇ ਲੋਕਾਂ ਦੀ ਜੇਬ ਦੇ ਅੰਦਰ ਪੈਸਾ ਬਚਿਆ ਹੈਗਾ। ਪਹਿਲੀ ਵਾਰ ਹੋਇਆਗਾ ਕਿ ਪੰਜਾਬ 'ਚ ਜਿਹੜੇ ਥਰਮਲ ਪਲਾਂਟ ਪ੍ਰਾਈਵੇਟ ਕੰਪਨੀਆਂ ਨੂੰ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਨੇ ਵੇਚੇ ਸੀਗੇ, ਉਹ ਅਸੀਂ ਉਹਨਾਂ ਤੋਂ ਖਰੀਦ ਖਰੀਦ ਕੇ ਲੋਕਾਂ ਦੇ ਨਾਮ ਕਰ ਰਹੇ ਹਾਂ, ਯਾਨੀ ਕਿ ਸਰਕਾਰ ਦੇ ਨਾਮ ਕਰ ਰਹੇ ਹਾਂ। ਇਹ ਸਾਡਾ ਪੋਜ਼ਿਟਿਵ ਏਜੰਡਾ ਹੈਗਾ।
ਪਹਿਲੀ ਵਾਰ ਹੋਇਆਗਾ ਕਿ ਅਸੀਂ 43,000 ਤੋਂ ਉੱਪਰ ਨੌਕਰੀਆਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਦੇ ਕੇ ਇੱਕ ਪੋਜ਼ਿਟਿਵ ਏਜੰਡਾ ਉਹਨਾਂ 'ਚ ਸਿਰਜਿਆਗਾ, ਇੱਕ ਆਸ ਦੀ ਕਿਰਨ ਉਹਨਾਂ 'ਚ ਜਗਾਈ ਆ। ਅੱਜ ਪੰਜਾਬ ਦੇ ਨੌਜਵਾਨ ਜਿਹੜੇ ਬਾਹਰ ਜਾਂਦੇ ਸੀਗੇ, ਉਹ ਘਟ ਗਏ ਨੇ, ਗਿਣਤੀ ਘਟ ਰਹੀ ਹੈ ਉਹਨਾਂ ਦੀ। ਉਹਨਾਂ 'ਚ ਇੱਕ ਵਿਸ਼ਵਾਸ ਪੈਦਾ ਹੋ ਗਿਆ, ਆਤਮ ਵਿਸ਼ਵਾਸ ਪੈਦਾ ਹੋ ਗਿਆ ਕਿ ਪੰਜਾਬ 'ਚ ਰਹਿ ਕੇ ਜੇਕਰ ਅਸੀਂ ਮੁਕਾਬਲੇ ਦਾ ਇਮਤਿਹਾਨ ਪਾਸ ਕਰਾਂਗੇ, ਜੇਕਰ ਅਸੀਂ ਮੈਰਿਟ ਦੀ ਗੱਲ ਕਰਾਂਗੇ, ਜੇਕਰ ਅਸੀਂ ਪੜ੍ਹਾਈ ਕਰਾਂਗੇ, ਤਾਂ ਸਾਨੂੰ ਨੌਕਰੀ ਜਿਹੜੀ ਉਹ ਪੰਜਾਬ 'ਚ ਮਿਲ ਜੂਗੀ। ਸੋ ਇਹ ਅਸੀਂ ਪੋਜ਼ਿਟਿਵ ਏਜੰਡੇ ਤੇ ਲੱਗੇ ਹੋਏ ਹਾਂਗੇ। ਇਹੀ ਕਾਰਨ ਆ ਕਿ ਅੱਜ ਪੰਜਾਬ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜਾ ਪੋਜ਼ਿਟਿਵ ਏਜੰਡਾ ਹੈਗਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਏਜੰਡਾ ਹੈਗਾ, ਉਹਨੂੰ ਪਿਆਰ ਕਰ ਰਹੇ ਨੇ।
चीमा साहब, लोकसभा चुनाव हो या फिर विधानसभा चुनाव हो, पंजाब की जो आर्थिक हालात हैं वो कहीं ना कहीं एक मुद्दा रहा है। क्या वो तस्वीर इस बार कुछ बदल पाए हैं?
ਬਿਲਕੁਲ, ਪਹਿਲੀ ਵਾਰ ਹੋਇਆਗਾ ਕਿ ਕਾਂਗਰਸ ਦੇ ਸਮੇਂ, ਜਦੋਂ 5 ਸਾਲ ਪਿੱਛੇ ਕਾਂਗਰਸ ਰਹੀ ਆ, ਉਹਨਾਂ ਦੇ ਸਮੇਂ ਜਿਹੜੀ ਪੰਜਾਬ ਦਾ GST ਸੀ, ਉਹਦੀ ਰਿਕਵਰੀ 6% ਤੇ ਸੀਮਤ ਸੀ, ਸਿਰਫ 6% ਤੇ ਸੀਮਤ ਸੀ ਕਾਂਗਰਸ ਦੇ ਸਮੇਂ। ਅਕਾਲੀ ਦਲ ਬੀਜੇਪੀ ਦੇ ਸਮੇਂ ਸਿਰਫ 8% ਤੇ ਸੀਮਤ ਸੀ, ਜਿਹੜੀ ਕਿ ਅਸੀਂ ਵਧਾ ਕੇ 15% ਤੇ ਲੈ ਗਏ, ਡਬਲ ਤੋਂ ਵੀ ਜ਼ਿਆਦਾ ਕਰਤੀ। ਦੇਖੋ ਭਾਈ, ਜੇ ਤੁਸੀਂ ਕਮਾਈ ਕਰੋਗੇ, ਕਮਾਈ ਕਰਕੇ ਪੈਸਾ ਖਜ਼ਾਨੇ 'ਚ ਲੈ ਕੇ ਆਓਗੇ ਔਰ ਸਰਕਾਰੀ ਖਰਚੇ ਘਟਾਓਗੇ, ਤਾਂ ਜਾ ਕੇ ਪੰਜਾਬ ਗਰੋਥ ਕਰੂਗਾ, ਚਾਹੇ ਤਾਂ ਜਾ ਕੇ ਪੰਜਾਬ ਤਰੱਕੀ ਕਰੂਗਾ। ਤਾਂ ਉਸ ਏਜੰਡੇ ਤੇ ਅਸੀਂ ਕੰਮ ਕਰ ਰਹੇ ਹਾਂਗੇ। ਸਾਡਾ GST ਵੱਧ ਰਿਹਾ ਹੈਗਾ। ਪਹਿਲੀ ਵਾਰ ਹੋਇਆ, ਮੈਨੂੰ ਕੋਈ ਵੀ, ਮੈਂ ਚੈਲੰਜ ਕਰਦਾਗਾ, ਕਿਸੇ ਵੀ ਸੂਬੇ ਦਾ ਐਕਸਾਈਜ਼ ਮਿਨਿਸਟਰ ਦੱਸ ਦੇ ਕਿ 50% ਦੇ ਕਰੀਬ ਜਿਹੜੀ ਆ ਐਕਸਾਈਜ਼ 'ਚ ਵਾਧਾ ਹੋਇਆ ਹੋਵੇ। ਅਸੀਂ 4000 ਕਰੋੜ ਰੁਪਇਆ, 4000 ਕਰੋੜ ਰੁਪਇਆ ਐਕਸਾਈਜ਼ 'ਚ ਸਾਲਾਨਾ ਆਮਦਨ ਵਧਾਈ ਆ। ਇਹ ਸਾਡਾ ਪੋਜ਼ਿਟਿਵ ਏਜੰਡਾ ਹੈਗਾ। ਸੋ ਸਾਰੇ ਏਜੰਡੇ ਤੇ ਕੰਮ ਕਰ ਰਹੇ ਆ। ਇਹ 3 ਸਾਲ ਦਾ ਸਮਾਂ ਬਾਕੀ ਆ। 2 ਸਾਲਾਂ 'ਚ ਸਾਡੇ ਕੋਲੇ ਅਸੀਂ ਬਹੁਤ ਲੋਟ ਆਫ ਵਰਕ ਜਿਹੜਾ ਉਹ ਪੰਜਾਬ ਦੇ ਲੋਕਾਂ ਲਈ ਕੀਤਾ ਗਿਆ, ਇੱਕ ਵੱਡਾ ਕੰਮ ਕੀਤਾ ਗਿਆ। ਉਸ ਨੂੰ ਲੈ ਕੇ ਅਸੀਂ ਲੋਕਾਂ 'ਚ ਜਾਵਾਂਗੇ। ਸਾਨੂੰ ਪੂਰਨ ਆਸ ਆ ਕਿ ਲੋਕ ਸਹਿਯੋਗ ਦੇਣਗੇ ਔਰ ਅਸੀਂ 13-0 ਤੇ ਮੈਚ ਜਿਹੜਾ ਉਹ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ, ਅਰਵਿੰਦ ਕੇਜਰੀਵਾਲ ਦੀ ਝੋਲੀ 'ਚ ਪਾਵਾਂਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਪਾਵਾਂਗੇ।
दिल्ली मॉडल जो है सर, वो चाहे शिक्षा को लेकर हो या स्वास्थ्य को लेकर हो, वो पंजाब में लागू करने की सरकार ने अभी तक कोशिश की है। क्या आपको लगता है कि सरकार जो है, अब जो लोग हैं वो स्वीकार कर रहे हैं आपके कामों को?
ਬਿਲਕੁਲ, ਜੇ ਅੱਜ ਬੱਚੇ ਮੁਕਾਬਲੇ ਦਾ ਇਮਤਿਹਾਨ ਦੇ ਕੇ ਲੋਕ ਆਪਣੇ ਬੱਚਿਆਂ ਨੂੰ ਸਕੂਲ ਆਫ ਐਮੀਨੈਂਸ ਦਾਖਲ ਕਰਵਾ ਰਹੇ ਨੇ ਤੇ ਪੋਜ਼ਿਟਿਵ ਏਜੰਡਾ ਹੈਗਾ, ਤੇ ਇਹਦਾ ਮਤਲਬ ਲੋਕ ਸਾਡੇ ਕੰਮ ਨੂੰ ਮੰਨ ਰਹੇ ਨੇ। ਜੇਕਰ 1 ਕਰੋੜ ਤੋਂ ਉੱਪਰ ਲੋਕ ਆਪਣਾ ਇਲਾਜ ਮੁਹੱਲਾ ਕਲੀਨਿਕ ਵਿੱਚ ਕਰਵਾ ਚੁੱਕੇ ਤਾਂ ਪੋਜ਼ਿਟਿਵ ਏਜੰਡਾ ਹੈਗਾ ਪੰਜਾਬ ਦਾ। ਜੇਕਰ ਅੱਜ ਪੰਜਾਬ ਦਾ ਨੌਜਵਾਨ 43,000 ਨੌਕਰੀਆਂ ਲੈ ਕੇ ਪੰਜਾਬ 'ਚ ਸੇਵਾਵਾਂ ਨਿਭਾ ਰਿਹਾ ਹੈਗਾ ਤਾਂ ਪੋਜ਼ਿਟਿਵ ਏਜੰਡਾ ਪੰਜਾਬ ਦਾ। ਜੇਕਰ ਅਸੀਂ 13,000 ਦੇ ਕਰੀਬ ਕੱਚੇ ਅਧਿਆਪਕਾਂ ਨੂੰ ਪੱਕੇ ਕਰਕੇ ਉਹਨਾਂ ਨੂੰ ਸਕੂਲ 'ਚ ਭੇਜਿਆ ਤਾਂ ਪੋਜ਼ਿਟਿਵ ਏਜੰਡਾ ਹੈਗਾ ਸਰਕਾਰ ਦਾ। ਇਹ ਸਾਰੇ ਪੋਜ਼ਿਟਿਵ ਏਜੰਡੇ ਲੈ ਕੇ ਜਾ ਰਹੇ ਹਾਂ ਅਸੀਂ।
ड्रग का इशू काफ़ी बड़ा रहा है पंजाब में और जब भी चुनाव होते हैं तो आम आदमी पार्टी जब चुनाव में थी, तब आम आदमी पार्टी का भी एक बड़ा एजेंडा था ड्रग को लेकर। क्या वहां पर सर आपको लगता है कि आप जनता के साथ ये दावा कर सकते हैं कि उसमें बड़ा एक बदलाव जो है वो आया है?
ਦੇਖੋ, ਜਦੋਂ ਪੰਜਾਬ ਦੇ ਨੌਜਵਾਨ ਨੂੰ ਨਿਰਾਸ਼ਾ ਦੇ ਮਾਹੌਲ ਚੋਂ ਬਾਹਰ ਕੱਢਿਆ, ਜਦੋਂ ਪੋਜ਼ਿਟਿਵ ਮਾਹੌਲ 'ਚ ਲੈ ਕੇ ਗਿਆ ਕਿ ਨਹੀਂ ਜੀ, ਅਸੀਂ ਨੌਕਰੀਆਂ ਦੇ ਰਹੇ ਹਾਂ, ਦੇ ਵੀ ਰਹੇ ਹਾਂ ਮੈਰਿਟ ਦੇ ਆਧਾਰ ਤੇ, ਜਦੋਂ ਪੋਜ਼ਿਟਿਵ ਏਜੰਡੇ ਵੱਲ ਲੈ ਕੇ ਗਏ, ਤਾਂ ਮੈਂ ਸਮਝਦਾ ਕਿ ਪੰਜਾਬ 'ਚ ਪੰਜਾਬ ਦਾ ਯੂਥ ਡਿਸਕਨੈਕਟ ਹੋਇਆਗਾ ਔਰ ਡਰੱਗ ਨੂੰ ਉਹਨੇ ਤਿਆਗਿਆ ਗਿਆ, ਨਸ਼ੇ ਨੂੰ ਤਿਆਗਿਆ ਗਿਆ। ਪੰਜਾਬ ਦੇ ਅੰਦਰ ਪਹਿਲੀ ਵਾਰ ਹੋਇਆ ਕਿ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ। ਖੇਡਾਂ ਵਤਨ ਪੰਜਾਬ ਦੇ ਵਿੱਚ ਲਗਭਗ 3 ਲੱਖ ਤੋਂ ਉੱਪਰ ਬੱਚਿਆਂ ਨੇ ਪਹਿਲੀ ਵਾਰ ਭਾਗ ਲਿਆ, 4 ਲੱਖ ਤੋਂ ਉੱਪਰ ਦੂਜੀ ਵਾਰ ਭਾਗ ਲਿਆ। ਪਹਿਲੀ ਵਾਰ ਹੋਇਆ ਕਿ ਜਿਹੜੇ ਸਾਡੇ ਏਸ਼ੀਅਨ ਗੇਮਾਂ ਦੇ ਅੰਦਰ, ਓਲੰਪਿਕ ਗੇਮਾਂ ਦੇ ਅੰਦਰ ਜੋ ਪੰਜਾਬ ਦਾ ਨੌਜਵਾਨ ਖੇਡਣ ਗਿਆ, ਅਸੀਂ ਉਹਨਾਂ ਨੂੰ ਐਡਵਾਂਸ ਦੇ ਵਿੱਚ 9 ਲੱਖ ਰੁਪਏ ਪ੍ਰਤੀ ਜਿਹੜਾ ਖਿਡਾਰੀ ਐਡਵਾਂਸ ਦਿੱਤਾ ਕਿ ਤੁਸੀਂ ਪਹਿਲਾਂ ਖੇਡਣ ਤੋਂ ਪਹਿਲਾਂ ਜਾਓ, ਤੁਸੀਂ ਪੈਸੇ ਲੈ ਕੇ ਜਾਓ ਤਾਂ ਕਿ ਤੁਸੀਂ ਉੱਥੇ ਅੱਛੀ ਪਰਫਾਰਮ ਕਰਕੇ ਆਓ। ਮਤਲਬ ਪਿਛਲੇ 60 ਸਾਲ ਦਾ ਰਿਕਾਰਡ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਇਹਨਾਂ ਗੇਮਾਂ ਦੇ ਵਿੱਚ, ਏਸ਼ੀਅਨ ਗੇਮਾਂ ਦੇ ਵਿੱਚ ਪਹਿਲੀ ਵਾਰ ਤੋੜਿਆ ਗਾ। ਇਹ ਪੋਜ਼ਿਟਿਵ ਏਜੰਡਾ ਗਾ। ਸੋ ਇਹ ਸਾਰਾ ਮੈਂ ਸਮਝਦਾ ਨਸ਼ੇ ਦੇ ਉੱਤੇ ਵੱਡਾ ਵਾਰ ਕੀਤਾ ਗਿਆ। ਪਹਿਲੀ ਵਾਰ ਆ ਕਿ ਵੱਡੇ ਮਗਰਮੱਛ, ਛੋਟੇ ਮਗਰਮੱਛ ਔਰ ਜਿਹੜੀ ਡਰੱਗ ਚੇਨ ਸੀ ਉਹ ਤੋੜੀ ਆ ਪੰਜਾਬ 'ਚ। ਸੋ ਜੋ ਮੈਕੈਨਿਜ਼ਮ, ਜੋ ਡਰੱਗ ਦਾ ਸਿਸਟਮ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਾਂਗਰਸ ਨੇ ਵਿਛਾਇਆ ਸੀਗਾ, ਜੋ ਮਾੜੇ ਅਨਸਰ ਇਹਨਾਂ ਨੇ ਪੰਜਾਬ 'ਚ ਪੈਦਾ ਕੀਤੇ ਸੀ, ਉਹ ਇੱਕ ਇੱਕ ਕਰਕੇ ਚੁਣ ਚੁਣ ਕੇ ਜੇਲ੍ਹਾਂ ਜਾ ਰਹੇ ਨੇ। ਇਹੀ ਕਾਰਨ ਹੈ ਕਿ ਅੱਜ ਪੰਜਾਬ 'ਚ ਇੱਕ ਬੈਸਟ ਤੇ ਪੋਜ਼ਿਟਿਵ ਮਾਹੌਲ ਆ।
आप ये कह रहे हैं कि अरविंद केजरीवाल को अंदर करना भारतीय जनता पार्टी का एक डर है कि कहीं लोकसभा चुनाव में नुकसान उसका ना हो जाए। तो आपको क्या लगता है कि जिस तरह से आप भारतीय जनता पार्टी पर आरोप लगा रहे हैं और ये कह रहे हैं कि अरविंद केजरीवाल को फंसाया गया है एक डर के माहौल में, क्या आपको लगता है कि इसका जो असर होगा वो पॉजिटिव होगा पार्टी के लिए?
ਬਿਲਕੁਲ, ਅਰਵਿੰਦ ਕੇਜਰੀਵਾਲ ਜੀ ਨੂੰ ਝੂਠੇ ਫਰਜ਼ੀ ਕੇਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਫਸਾਇਆ ਗਿਆ ਔਰ ਅੱਜ ਲੱਖਾਂ ਹੀ ਅਰਵਿੰਦ ਕੇਜਰੀਵਾਲ ਜੀ ਪੈਦਾ ਹੋਏ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਇੱਕ ਸੋਚ ਨੇ, ਇੱਕ ਵਿਚਾਰਧਾਰਾ ਨੇ। ਅੱਜ ਉਹਨਾਂ ਦੀ ਵਿਚਾਰਧਾਰਾ ਨੂੰ ਪ੍ਰਣਾਮ ਕਰਨ ਵਾਲੇ, ਉਹਨਾਂ ਦੀ ਵਿਚਾਰਧਾਰਾ 'ਚ ਪ੍ਰਣਾਏ ਹੋਏ ਲੱਖਾਂ ਹੀ ਵਿਅਕਤੀ ਪੈਦਾ ਹੋਏ ਨੇ। ਸੋ ਅੱਜ ਮੈਂ ਸਮਝਦਾ ਘਰ ਘਰ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਦਾ ਨਾਮ ਗੂੰਜ ਰਿਹਾ। ਅੱਜ ਦੇਸ਼ ਦੇ ਲੋਕ ਅਰਵਿੰਦ ਕੇਜਰੀਵਾਲ ਜੀ ਨਾਲ ਚਟਾਨ ਦੀ ਵਾਂਗ ਖੜੇ ਨੇਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਡਰੀ ਹੋਈ ਹੈ। ਜੇ ਉਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਆਪੋਜੀਸ਼ਨ ਪਾਰਟੀਆਂ ਨੂੰ ਤੋੜਨ ਦਾ ਯਤਨ ਹੀ ਨਾ ਕਰਦੇ, ਆਪੋਜੀਸ਼ਨ ਦੇ ਪਾਰਟੀ ਨੂੰ ਝੂਠੇ ਕੇਸ ਨਾ ਪਾਉਂਦੇ। ਜੇ ਅੱਜ ਆਨਰੇਬਲ ਸੁਪਰੀਮ ਕੋਰਟ ਨੇ ਗੱਲ ਕਹਿਣੀ ਪਈ ਆ ਕਿ ਅਸੀਂ ਸੰਜੇ ਸਿੰਘ ਜੀ ਦੀ ਜ਼ਮਾਨਤ ਕਰ ਰਹੇ ਹਾਂ ਔਰ ਲਿਖਾਂਗੇ ਕਿ it's false case, ਤੇ ਉਸ ਤੋਂ ਬਾਅਦ ਈਡੀ ਨੇ ਕੀ ਕਿਹਾ ਕਿ ਅਸੀਂ ਨਹੀਂ ਜੀ, ਤੁਸੀਂ ਬੇਲ ਦੇ ਦਿਓ, ਅਸੀਂ ਲਿਖ ਕੇ ਦੇ ਦਿੰਦੇ ਹਾਂ, ਤਾਂ ਈਡੀ ਨੇ ਆਪਣੇ ਆਪ ਲਿਖ ਕੇ ਦੇ ਦਿੱਤਾ ਕਿ ਹਾਂਜੀ, ਅਸੀਂ ਬੇਲ ਦੇ ਦਿੰਦੇ ਹਾਂ, ਕੋਈ ਐਵੀਡੈਂਸ ਨਹੀਂ ਹੈਗਾ, ਕੋਈ ਸਾਡੇ ਕੋਲ ਸਬੂਤ ਨਹੀਂ ਹੈਗੇ। ਸੋ 6 ਮਹੀਨੇ ਇੱਕ ਚੁਣੇ ਹੋਏ ਵਿਅਕਤੀ ਨੂੰ, 6 ਮਹੀਨੇ ਇੱਕ ਚੁਣੇ ਹੋਏ ਵਿਅਕਤੀ ਨੂੰ ਨਜਾਇਜ਼ ਹਿਰਾਸਤ 'ਚ ਰੱਖਣਾ, ਇਸ ਗੱਲ ਦਾ ਸਬੂਤ ਆ ਕਿ ਦੇਸ਼ ਦੇ ਅੰਦਰ ਇੱਕ ਤਾਨਾਸ਼ਾਹ ਪੈਦਾ ਹੋ ਗਿਆ, ਦੇਸ਼ ਦੇ ਅੰਦਰ ਇੱਕ ਹਿਟਲਰ ਪੈਦਾ ਹੋ ਗਿਆ, ਦੇਸ਼ ਦੇ ਸੰਵਿਧਾਨ ਨੂੰ ਬਰਬਾਦ ਕਰਨ ਵਾਲਾ ਵਿਅਕਤੀ ਆ ਗਿਆ, ਦੇਸ਼ ਦੀਆਂ ਵੱਡੀਆਂ ਵੱਡੀਆਂ ਇੰਸਟੀਟਿਊਸ਼ਨ ਨੂੰ ਤਬਾਹ ਕਰਨ ਵਾਲੀ ਬੀਜੇਪੀ ਆ ਗਈ। ਸੋ ਜਦੋਂ ਵੀ ਕਦੇ ਇਸ ਤਰ੍ਹਾਂ ਦੇ ਰਾਜੇ ਪੈਦਾ ਹੋਏ ਨੇ, ਇਸ ਤਰ੍ਹਾਂ ਦੇ ਹੁਕਮਰਾਨ ਪੈਦਾ ਹੋਏ ਨੇ, ਤਾਂ ਲੋਕ ਲੋਕਤੰਤਰ ਬਚਾਉਣ ਦੇ ਲਈ, ਡੈਮੋਕ੍ਰੇਸੀ ਨੂੰ ਬਚਾਉਣ ਦੇ ਲਈ, ਲੋਕਤੰਤਰ ਦੀ ਮਜ਼ਬੂਤੀ ਦੇ ਲਈ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਇਕਜੁੱਟ ਹੋ ਕੇ ਲੜੇ ਨੇ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੂੰ ਕਰਾਰਾ ਜਵਾਬ ਦੇਣਗੇ ਔਰ ਹਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਕੰਧਾਂ ਤੇ ਲਿਖੀ ਪੜ੍ਹ ਲੈਣੀ ਚਾਹੀਦੀ ਹੈ।
चुनाव के समय में एक सांसद और एक विधायक का चले जाना, पार्टी छोड़ देना, क्या आपको लगता है कि एक चुनौती जो है वो होगा?
ਦੇਖੋ, ਇਲੈਕਸ਼ਨ ਦੇ ਸਮੇਂ ਕਈ ਲੋਕ ਲਾਲਚ ਆ ਜਾਂਦੇ ਨੇਗੇ, ਕਈ ਲੋਕ ਝੂਠੇ ਜਿਹੜੇ ਕੇਸਾਂ ਤੋਂ ਡਰ ਜਾਂਦੇ ਨੇਗੇ ਕਿ ਸਾਡੇ ਤੇ ਕੇਸ ਨਾ ਪੈ ਜਾਣ। ਸੋ ਉਹਨਾਂ ਤੋਂ ਡਰਦੇ ਮਾਰੇ ਜੁਆਇਨ ਕਰਦੇ ਨੇ ਜਾਂ ਪੈਸੇ ਦੇ ਲਾਲਚ ਕਰਦੇ ਨੇ। ਪਰ ਲੇਕਿਨ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਲੰਟੀਅਰ, ਅਸੀਂ ਅੱਜ ਵੀ ਮੀਟਿੰਗ ਕਰਕੇ ਆਏਗੇ, ਬਹੁਤ ਇਕਜੁੱਟ ਆ, ਇਕੱਠਾ ਗਾ ਔਰ ਸਾਰਿਆਂ 'ਚ ਉਤਸ਼ਾਹ ਗਾ ਔਰ ਜਲੰਧਰ ਸੀਟ, ਸਾਰੀਆਂ ਸੀਟਾਂ ਪੰਜਾਬ ਦੇ 13 13 ਵੱਡੀ ਬਹੁਮਤ ਦੇ ਨਾਲ ਅਸੀਂ ਜਿੱਤਾਂਗੇ।
मीटिंग से आप आए हैं सर, बाकी जो कैंडिडेट रहते हैं कब तक अनाउंस कर दिए जाएंगे, कुछ उम्मीद?
ਦੇਖੋ, ਸਾਡੇ 4 ਕੈਂਡੀਡੇਟ ਬਾਕੀ ਰਹਿ ਚੁੱਕੇ ਨੇ, ਬਹੁਤ ਜਲਦੀ ਜਿਹੜਾ ਅਨਾਉਂਸਮੈਂਟ ਇਹਨਾਂ ਦੀ ਹੋਊਗੀ। ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੀ ਕੌਮੀ ਨੈਸ਼ਨਲ ਲੀਡਰਸ਼ਿਪ ਜਿਹੜੀ ਆ, ਉਹ ਸਾਰੇ ਵਿਚਾਰ ਵਟਾਂਦਰਾ ਕਰ ਰਹੇ ਨੇ, ਬਹੁਤ ਜਲਦੀ ਅਨਾਉਂਸ ਕਰਾਂਗੇ।
बहुत बहुत शुक्रिया। तो ये थे वित्त मंत्री हरपाल चीमा, जिन्होंने कहा है कि आम आदमी पार्टी पॉजिटिव राजनीति जो है वो कर रही है और विकास के नाम पर वो चुनाव लड़ेंगे।